ਕੋਲੇ ਹਲ ਪਾ ਲੈਣ ਗਿਆਰਾਂ, ਵਾਹ ਕੇ ਜਿੰਨਾ ਚਿਰ ਮਰਜ਼ੀ ਚੈੱਕ ਕਰ ਲੈਣ, ਤੇਲ ਮੇਰਾ ਹੋਊਗਾ ਬਾਈ ਜੀ।
ਵਾਹ ਕੇ ਹੀ ਵੇਖ ਸਕਦਾ। ਠੀਕ ਆ ਬਾਈ, ਤੇਲ ਤੇਰਾ ਜਿੰਨਾ ਟਾਈਮ ਮਰਜ਼ੀ ਵਾਹੀ ਜਾਣ, ਕੋਈ ਚੱਕਰ ਨਹੀਂ।
ਹਾਂਜੀ, ਜਿੰਨਾ ਚਿਰ ਮਰਜ਼ੀ ਵਾਹੀ ਚੱਲਣ ਬਾਈ, ਗਾਰੰਟੀ ਹੈ ਟਰੈਕਟਰਾਂ ਦੀ ਤਿੰਨਾਂ ਦੀ ਆਪਣੇ।
ਠੀਕ ਆ ਬਾਈ, ਭਾਵੇਂ ਕੋਈ ਬੰਦਾ ਯਾਰ ਮਿਸਤਰੀ ਲੈ ਆਵੇ ਨਾਲ, ਵੀ ਕਹਿਣ ਤੋਂ ਭਾਵ ਸਰਵਿਸ ਹੋਈ ਆ ਤਾਂ ਹੋਈ ਆ।
ਹੋਈ ਹੈ ਤਾਂ ਹੋਈ ਹੈ ਬਾਈ ਜੀ। ਹਾਂਜੀ,
ਹਾਂ, ਭਾਵੇਂ ਮਿਸਤਰੀ ਲਿਆਵੇ ਬੰਦਾ ਕੋਈ ਵੀ ਕਿਸੇ।
ਇਹਦਾ ਬਠਿੰਡੇ ਦਾ ਨੰਬਰ ਹੈ ਬਾਈ ਜੀ।
ਠੀਕ ਆ ਬਾਈ, ਕਿਰਲੋਸਕਰ ਇੰਜਨ ਦੇ ਵਿੱਚ ਆ, ਚੈੱਕ ਕਰਵਾ ਦਿੰਨੇ ਆ ਤੁਹਾਨੂੰ,
ਹਾਂਜੀ, ਕਿਰਲੋਸਕਰ ਇੰਜਨ ਚ ਹੈ ਬਾਈ ਜੀ ਟਰੈਕਟਰ। ਹਾਂ, ਇਹ ਇਹ ਵੀ ਦਿਖਾ ਦੇ ਬਾਈ ਜੀ।
ਚੈੱਕ ਕਰ ਸਕਦੇ ਹੋ, ਕਿਰਲੋਸਕਰ ਇੰਜਨ ਦੇ ਵਿੱਚ ਆ।
ਨਾਲ ਦੇ ਟਾਇਰ ਹੈ ਬਾਈ, ਨਾਲ ਦੇ ਟਾਇਰ ਹੈ ਬਾਈ, ਸੱਠ ਸੱਤਰ ਪੈਸੇ ਟਾਇਰ ਹੈ ਬਾਈ।
ਅੱਛਾ, ਨਾਲ ਦੇ ਟਾਇਰ ਆ ਬਾਈ, ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਵੀ ਮੰਨ ਲਾ ਬਾਈ ਸੱਤਰ ਕ ਪੈਸੇ, ਪੈਂਹਠ ਸੱਤਰ ਪੈਸੇ।
ਕਹਿੰਦਾ ਨਾ ਤੇਲ ਵੀ ਉਹਨੂੰ ਪੰਦਰਾਂ ਲੀਟਰ ਤੇਲ ਵੀ ਦੇ ਦਾਂਗੇ।
ਠੀਕ ਆ ਬਾਈ, ਜੇ ਕੋਈ ਬੰਦਾ ਦੂਰੋਂ ਚੱਲ ਕੇ ਆਉਂਦਾ ਪੰਦਰਾਂ ਲੀਟਰ ਤੇਲ ਵੀ ਜਿਹੜਾ ਹੈਗਾ ਆਪਾਂ ਟੈਂਕੀ ਦੇ ਵਿੱਚ ਪਾ ਕੇ ਦੇ ਦਿਆਂਗੇ।
ਹਾਂ, ਪੰਦਰਾਂ ਲੀਟਰ ਤੇਲ ਵੀ ਦੇ ਦਾਂਗੇ, ਦੇ ਦਾਂਗੇ ਬਾਈ ਜੀ, ਦੇ ਦਾਂਗੇ।
ਠੀਕ ਆ ਬਾਈ, ਅੱਗੇ ਗੱਲ ਕਰੀਏ ਬਾਈ, ਅੱਗੇ ਕਿਹੜਾ ਟਰੈਕਟਰ ਆ?
ਹਾਂਜੀ, ਅੱਗੇ ਬਾਈ ਜੀ ਆਪਣੇ ਕੋਲੇ ਬਾਰਾਂ ਮਾਡਲ ਟਰੈਕਟਰ ਹੈ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ YouTube channel ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ। ਦੋ ਤਾਂ ਹੈਗੇ ਅੱਠ ਸੌ ਪਚਵੰਜਾ, ਇੱਕ ਹੈਗਾ ਸੋਨਾਲੀਕਾ ਸੱਤ ਪੰਜਾਹ ਦਾ। ਬਾਈ ਆਪਣੇ ਕੋਲੇ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਲੈਂਦੇ ਆ ਸਾਰੀ ਜਾਣਕਾਰੀ, ਬਣੇ ਰਹੋ ਵੀਡੀਓ ਦੇ ਰਾਜ। ਤੇ ਸੋਨਾਲੀਕਾ ਸੱਤ ਪੰਜਾਹ ਦਾ, ਇੱਕ ਅੱਠ ਸੌ ਪਚਵੰਜਾ ਅੰਦਰ ਖੜਾ ਬਾਈ ਆਪਣੇ ਕੋਲੇ ਆ। ਹਾਂਜੀ ਬਾਈ, ਕੀ ਹਾਲ ਚਾਲ ਆ?
ਠੀਕ ਆ ਬਾਈ ਜੀ, ਤੁਸੀਂ ਦੱਸੋ?
ਹੋਰ ਬਾਈ ਠੀਕ ਠਾਕ ਆ?
ਵਧੀਆ ਬਾਈ ਜੀ, ਵਧੀਆ।
ਠੀਕ ਆ। ਸਭ ਤੋਂ ਪਹਿਲਾਂ ਤਾਂ ਬਾਈ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ ਕੀ ਆ।
ਬਾਈ ਜੀ ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਅਠਾਹਠ ਅਠੱਤਰ ਦੋ ਸੌ ਦਸ, ਪਿੰਡ ਗਿਲਜੇ ਵਾਲਾ ਆਪਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਬਾਈ।
ਹਾਂਜੀ, ਠੀਕ ਆ ਬਾਈ, ਪਿੰਡ ਗਿਲਜੇ ਵਾਲਾ। ਹਾਂਜੀ, ਠੀਕ ਆ ਬਾਈ।
ਹਾਂਜੀ,
ਤੇ ਜੇ ਗੱਲ ਕਰੀਏ ਬਾਈ ਅੱਜ ਦੀ ਵੀਡੀਓ 'ਚ ਆਪਣੇ ਕੋਲੇ ਕਿੰਨੇ ਟਰੈਕਟਰ ਆ ਵਿਕਾਊ?
ਆਪਣੇ ਕੋਲੇ ਤਿੰਨ ਟਰੈਕਟਰ ਆ ਬਾਈ ਜੀ, ਦੋ ਅੱਠ ਸੌ ਪਚਵੰਜਾ, ਇੱਕ ਸੋਨਾਲੀਕਾ ਬਾਈ ਜੀ।
ਠੀਕ ਆ ਬਾਈ। ਹਾਂਜੀ, ਠੀਕ ਆ ਬਾਈ। ਤੇ ਇਹ ਤੋਂ ਸਟਾਰਟ ਕਰ ਲਈਏ ਬਾਈ।
ਕਰ ਲਓ ਬਾਈ ਜੀ, ਕਰ ਲਓ।
ਠੀਕ ਆ ਬਾਈ, ਇਹ ਕਿਹੜਾ ਮਾਡਲ ਆ ਬਾਈ?
ਇਹ ਬਾਈ ਜੀ ਚੌਦਾਂ ਮਾਡਲ ਟਰੈਕਟਰ ਹੈ।
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ।
ਹਾਂਜੀ ਬਾਈ ਜੀ, ਕਲੋਸ ਇਹਦਾ ਬਠਿੰਡੇ ਦਾ ਨੰਬਰ ਹੈ ਬਾਈ ਜੀ।
ਤੇ ਇਹਦਾ ਇਹਦਾ ਨੰਬਰ ਕਿੱਥੋਂ ਦਾ ਬਾਈ? ਠੀਕ ਆ ਬਾਈ, ਕਿਰਲੋਸਕਰ ਇੰਜਨ ਦੇ ਵਿੱਚ ਆ, ਚੈੱਕ ਕਰਵਾ ਦਿੰਨੇ ਆ ਤੁਹਾਨੂੰ,
ਹਾਂਜੀ, ਕਿਰਲੋਸਕਰ ਇੰਜਨ ਚ ਹੈ ਬਾਈ ਜੀ ਟਰੈਕਟਰ। ਹਾਂ, ਇਹ ਇਹ ਵੀ ਦਿਖਾ ਦੇ ਬਾਈ ਜੀ।
ਚੈੱਕ ਕਰ ਸਕਦੇ ਹੋ, ਕਿਰਲੋਸਕਰ ਇੰਜਨ ਦੇ ਵਿੱਚ ਆ।
ਨਾਲ ਦੇ ਟਾਇਰ ਹੈ ਬਾਈ, ਨਾਲ ਦੇ ਟਾਇਰ ਹੈ ਬਾਈ, ਸੱਠ ਸੱਤਰ ਪੈਸੇ ਟਾਇਰ ਹੈ ਬਾਈ।
ਅੱਛਾ, ਨਾਲ ਦੇ ਟਾਇਰ ਆ ਬਾਈ, ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਵੀ ਮੰਨ ਲਾ ਬਾਈ ਸੱਤਰ ਕ ਪੈਸੇ, ਪੈਂਹਠ ਸੱਤਰ ਪੈਸੇ ਪਏ ਆ ਵੀ ਤਕਰੀਬਨ, ਵੀ ਜੇ ਨਾਲ ਦੇ ਟਾਇਰ ਆ ਥੋੜਾ ਹੀ ਚੱਲਿਆ ਟਰੈਕਟਰ ਨਾ।
ਕਰੋਪੀ ਕਰੋਪੀ ਲੱਗੀ ਹੈ ਬਾਈ, ਸਾਰਾ ਕੁਝ ਡੈਕ ਡੁੱਕ
ਤੇ ਆਹ ਜਿਹੜਾ ਸਿਸਟਮ ਲੱਗਿਆ ਬਾਈ ਸਾਰਾ, ਇਹ ਐਂ ਦਾ ਜਿਵੇਂ ਵੀਡੀਓ ਚਾਹੀਦੇ ਨਾ ਆਪਾਂ।
ਐਂ ਹੀ ਦੇਣਾ ਬਾਈ ਸਾਰਾ ਕੁਝ, ਆਪਾਂ ਲਾ ਕੇ ਹੀ ਕਰਨਾ ਯਾਰ।
ਠੀਕ ਆ ਬਾਈ, ਤੇ ਸਰਵਿਸ ਵਗੈਰਾ ਹੋਈ ਆ ਬਾਈ ਇਹਦੀ?
ਸਰਵਿਸ ਵਗੈਰਾ ਹੋਈ ਹੈ ਬਾਈ, ਮਗਲੈਲ ਨਵਾਂ, ਮਗਰਲੇ ਹਿੱਸੇ ਦਾ ਮਗਲੈਲ ਵੀ ਬਦਲਿਆ ਹੋਇਆ ਟਰੈਕਟਰ ਦਾ।
ਠੀਕ ਆ ਬਾਈ, ਮਗਰਾਟਾ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਬੇਦਾਗ, ਸਾਰਾ ਸਮਾਨ ਜਿਹੜਾ ਹੈਗਾ ਟਰੈਕਟਰ ਦੇ ਨਾਲ ਮਿਲੂਗਾ।
ਹਾਂਜੀ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ ਬਾਈ ਜੀ। ਕਈ ਵਾਰੀ ਕੋਈ ਕਿੱਲੀਆਂ ਵੀ ਨਹੀਂ ਦਿੰਦਾ, ਆਪਾਂ ਹੁੱਕ ਵਾਲੀਆਂ ਕਿੱਲੀਆਂ ਵੀ ਨਾਲ ਦੇਵਾਂਗੇ ਬਾਈ ਜੀ।
ਠੀਕ ਆ ਬਾਈ,
ਹਾਂ, ਕੋਈ ਆਉਣੀ ਬਈ ਕੋਈ ਨਾਗ ਰਹਿ ਜਾਊਗਾ।
ਹਾਂ ਹਾਂ ਇਹ ਤਾਂ ਹੈ ਬਾਈ।
ਹਾਂਜੀ,
ਠੀਕ ਆ, ਇਸ ਟਰੈਕਟਰ ਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਬਾਈ ਜੀ ਚਾਰ ਲੱਖ ਪਚਾਨਵੇਂ ਹਜ਼ਾਰ।
ਓਕੇ, ਤੇ ਦੇਣ ਲੈਣ ਕਿੱਥੇ ਜੇ ਹੋ ਜਾਊਗਾ ਬਾਈ?
ਹਾਂਜੀ, ਪਝੱਤਰ ਹਜ਼ਾਰ ਦਾ, ਚਾਰ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ।
ਪੂਰੇ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦਾ ਅੱਠ ਸੌ ਪਚਵੰਜਾ ਕਿਰਲੋਸਕਰ ਇੰਜਨ ਦੇ ਵਿੱਚ ਹੈ। ਤੇ ਜਿਹੜੇ ਟਾਇਰ ਹੈਗੇ ਆ ਟਰੈਕਟਰ ਦੇ ਨਾਲ ਦੇ ਮਾਡਲ ਦੇ ਟਾਇਰ ਆ, ਕਿੰਨੇ ਕੁ ਘਸੇ ਆ ਉਹ ਤੁਸੀਂ ਦੇਖ ਹੀ ਸਕਦੇ ਹੋ। ਟਰੈਕਟਰ ਜਿਹੜਾ ਹੈਗਾ ਬਹੁਤ ਘੱਟ ਚੱਲਿਆ ਵਾ।
ਬਾਈ ਜੀ ਰਿੰਮਾਂ ਰੁੰਮਾਂ ਦਾ ਵੀ ਟਰੈਕਟਰ ਦਿਖਾ ਦੇ ਮਾੜਾ ਜਿਹਾ,
ਤੇ ਰਿਮਾਂ ਦਾ ਵੀ ਤੁਸੀਂ ਟਰੈਕਟਰ ਜਿਹੜਾ ਹੈਗਾ ਚੈੱਕ ਕਰ ਸਕਦੇ ਹੋ।
ਮਗਰਲੇ ਰਿਮ ਵੀ ਦਿਖਾ ਦੇ ਟਰੈਕਟਰ ਦੇ।
ਮਗਰਲੇ ਰਿਮ ਦੇਖ ਲਓ, ਬਿਲਕੁਲ ਹੀ ਜਿਵੇਂ ਕਹਿ ਦਈਏ ਵੀ ਆਪਾਂ ਇੱਕ ਘਰੇ ਹੀ ਚੱਲਿਆ ਲੱਗਦਾ ਟਰੈਕਟਰ ਬਾਈ।
ਇੱਕ ਪਹਿਲੇ ਫਸਟ ਪਾਰਟੀ ਦਾ ਟਰੈਕਟਰ ਬਾਈ ਜੀ ਇਹ, ਫਸਟ ਪਾਰਟੀ ਦਾ ਟਰੈਕਟਰ ਬਾਈ।
ਹਾਂ ਹਾਂ ਹਾਂ, ਠੀਕ ਆ। ਅੱਗੇ ਆ ਗਿਆ ਮਿੱਤਰੋ ਸੱਤ ਪੰਜਾਹ ਦਾ ਸੋਨਾਲੀਕਾ।
ਇਹਦੀ ਕੀ ਸਟੋਰੀ ਆ ਬਾਈ?
ਇਹ ਬਾਈ ਜੀ ਇਹ ਵੀ ਟਰੈਕਟਰ ਜਮਾਂ ਨਵਾਂ ਹੈ, ਚਾਰੇ ਟਾਇਰ ਨਵੇਂ ਟਰੈਕਟਰ ਦੇ।
ਠੀਕ ਆ ਬਾਈ।
ਮੁਕਤਸਰ ਦਾ ਨੰਬਰ ਹੈ ਬਾਈ ਜੀ ਇਹਦਾ।
ਓਕੇ।
ਇਹ ਦੂਜੇ ਘਰ ਦਾ ਟਰੈਕਟਰ ਹੈ ਬਾਈ ਜੀ।
ਸ਼ੀਸ਼ੇ ਵਰਗਾ ਟਰੈਕਟਰ ਪਿਆ ਬਾਈ ਜਮਾਂ,
ਜਮਾਂ ਸ਼ੀਸ਼ੇ ਵਰਗਾ ਬਾਈ ਜੀ। ਮਗਰੈਟਾ ਮਗਰੂਟਾ ਦੀ ਝਾਤ ਮਰਾ ਦੇ ਬਾਈ ਜੀ ਇਹਦੀ ਵੀ।
ਚੈੱਕ ਕਰ ਸਕਦੇ ਹੋ। ਤੇ ਟਾਇਰ ਕਿੰਨੇ ਹੋਣਗੇ ਬਾਈ?
ਟਾਇਰ ਤਾਂ ਨਵੇਂ ਆ ਬਾਈ ਜੀ ਦੇ, ਜਮਾਂ ਨਵੇਂ ਟਾਇਰ ਹੈ।
ਜਮਾਂ ਨਵੇਂ। ਠੀਕ ਆ।
ਇਹ ਵੀ ਬੀਕੇਟੀ ਦੇ ਟਾਇਰ ਹੈ ਬਾਈ, ਕਮਾਂਡਰ ਵਾਲੇ ਟਾਇਰ ਹੈ, ਮਹਿੰਗੀ ਜੋੜੀ ਹੈ।
ਹਾਂਜੀ ਹਾਂ, ਦੂਜੇ ਆ। ਹਾਂ, ਇੱਕ ਇਹਦੇ ਚ ਸਸਤੇ ਵੀ ਆਉਂਦੇ ਆ, ਇਹ ਮਹਿੰਗੇ ਵਾਲੇ ਆ ਹਨਾ ਬਾਈ।
ਹਾਂਜੀ, ਇੱਕ ਇਹ ਮਹਿੰਗੇ ਵਾਲੇ ਚ ਹੈ ਬਾਈ ਜੀ।
ਚੈੱਕ ਕਰ ਸਕਦੇ ਹੋ,
ਆ ਮਗਰਿਆਟ ਮਗਰੂਟ ਵਿਖਾ ਦੇ ਬਾਈ ਜੀ, ਕਿਤੋਂ ਟਾਚਿੰਗ ਨਹੀਂ ਟਰੈਕਟਰ ਦੀ, ਜਮਾਂ
ਬਿਲਕੁਲ ਰੀਜਨਲ ਟਰੈਕਟਰ ਹੀ ਪਿਆ।
ਰੀਜਨਲ ਹੀ ਪਿਆ ਬਾਈ ਜੀ।
ਰਿਮਾਂ ਵਗੈਰਾ ਦੀ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ। ਮਗਰਲੇ ਰੈਮ ਤੁਹਾਨੂੰ ਦਿਖਾ ਦਿੰਨੇ ਆ।
ਸਰਵਿਸ ਇਹਦੀ ਵੀ ਬਾਈ ਜੀ ਨਵੀਂ ਹੋਈ ਵੀ ਹੈ,
ਅੱਛਾ, ਇਹਦੀ ਸਰਵਿਸ ਨਵੀਂ ਹੋਈ ਆ।
ਨਵੀਂ ਹੋਈ ਹੈ ਬਾਈ ਜੀ। ਆ
ਇਹਦੀ ਵੀ ਮਿੱਤਰੋ ਸਰਵਿਸ ਜਿਹੜੀ ਹੈਗੀ ਆ ਨਵੀਂ ਹੋਈ ਆ। ਮਾੜਾ ਖੋਲ ਕੇ ਦਿਖਾ ਦਿਓ ਬਾਈ ਵਿੱਚੋਂ ਵਿੱਚੋਂ ਤੁਸੀਂ ਚੈੱਕ ਕਰ ਸਕਦੇ ਹੋ, ਕਿਤੋਂ ਜਿਹੜਾ ਹੈਗਾ ਵੀ ਆਪਾਂ ਕਹਿ ਦਈਏ ਵੀ ਲੀਕ ਲੂਕ ਜਾਂ ਕੋਈ ਇਦਾਂ ਦੀ ਕੋਈ ਵੀ ਦਿੱਕਤ ਤੁਹਾਨੂੰ ਬਿਲਕੁਲ ਵੀ ਜਿਹੜੀ ਹੈਗੀ ਆ ਵੀ ਨਹੀਂ ਦੇਖਣ ਨੂੰ ਮਿਲਣੀ।
ਆ ਵਿੱਚੋਂ ਵਿੱਚੋਂ ਦਿਖਾ ਬਾਈ ਟਰੈਕਟਰ ਸਾਰਾ। ਬਾਈ ਜੀ। ਕੋਈ ਘਰੇ ਆ ਜੇ, ਕੋਈ ਆਉਣ ਨਹੀਂ ਮੁੜਦਾ, ਘਰੇ ਆ ਜੇ ਗਾਹਕ ਮੁੜਦਾ ਨਹੀਂ ਬਾਈ ਜੀ ਆਪਣਾ।
ਰੈਡੀਏਟਰ ਵਗੈਰਾ ਜਿਹੜਾ ਚੈੱਕ ਕਰ ਸਕਦੇ ਹੋ। ਠੀਕ ਆ ਬਾਈ।
ਟਰੈਕਟਰ ਆਖੂ ਯਾਰ ਵੀਡੀਓ 'ਚ ਹੋਰ ਸੀਗਾ, ਇੱਥੇ ਹੋਰ ਹੈ।
ਹਾਂ, ਇਹ ਤਾਂ ਹੈ ਬਾਈ, ਐਵੇਂ ਦਿਖਾ ਦਈਏ ਕੁਛ ਹੋਰ, ਜਦੋਂ ਕੋਈ ਬਾਈ ਦੇਖਣ ਆਵੇ ਤੇ ਨਿਕਲੇ ਕੁਛ ਹੋਰ, ਉਹ ਚੀਜ਼ ਦਾ ਬਾਈ ਸਵਾਦ ਨਹੀਂ ਆਉਂਦਾ।
ਹੈਂ ਸਹੀ ਹੈ, ਹਾਂ ਨਿਕਲੇ ਕੁਛ ਹੋਰ। ਹਾਂਜੀ, ਨਹੀਂ ਸਵਾਦ ਹੁੰਦਾ ਬਾਈ ਜੀ। ਜਿਵੇਂ ਵੀਡੀਓ ਇਹ ਚੌਦਾਂ ਮਾਡਲ ਹੈ ਬਾਈ ਜੀ।
ਤੇ ਇਹ ਕਿਹੜਾ ਮਾਡਲ ਦੱਸਿਆ ਸੀ ਬਾਈ? ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂਜੀ,
ਠੀਕ ਆ ਬਾਈ, ਇਹ ਨੰਬਰ ਮੁਕਤਸਰ ਦਾ ਇਹਦਾ, ਮੁਕਤਸਰ ਦਾ ਲੋਕਲ ਨੰਬਰ ਆ।
ਮੁਕਤਸਰ ਦਾ ਨੰਬਰ ਹੈ ਬਾਈ ਜੀ ਇਹਦੇ। ਹਾਂਜੀ, ਇਹਦੀ ਬਾਈ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ? ਅੱਛਾ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ। ਤੇ ਦੇਣਾ ਕਿੰਨੇ ਦਾ ਬਾਈ?
ਇਹ ਬਾਈ ਜੀ ਤਿੰਨ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਇਹ ਬਣ ਜਾਊਗਾ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦਾ।
ਹਾਂਜੀ, ਮਾਨਤਾਨ ਹੋ ਜੂ ਵਿੱਚੋਂ ਬਾਈ ਜੀ।
ਮਾਨਤਾਨ ਜਿਹੜਾ ਹੈਗਾ ਬਾਈ ਵੀ ਹੋਰ ਵੀ ਕਰ ਦੂਗਾ ਜੇ ਕੋਈ ਸੱਜਣ ਮਿੱਤਰ ਕਈ ਵਾਰੀ ਦੂਰੋਂ ਚੱਲ ਕੇ ਆਉਂਦਾ, ਤੇ ਬਾਈ ਜਿਹੜਾ ਹੈਗਾ ਵੀ ਮਾੜਾ ਮੋਟਾ ਮਾਨਤਾਨ ਇਹਦੇ ਵਿੱਚੋਂ ਹੋਰ ਵੀ ਕਰ ਦੂਗਾ ਟਰੈਕਟਰ ਦੀ।
ਹਾਂਜੀ ਹਾਂਜੀ, ਜਿਹੜਾ ਬਾਈ ਕੋਈ ਦੂਰੋਂ ਚੱਲ ਕੇ ਆਉਂਦਾ ਨਾ, ਤੇਲ ਵੀ ਉਹਨੂੰ ਪੰਦਰਾਂ ਲੀਟਰ ਤੇਲ ਵੀ ਦੇ ਦਾਂਗੇ।
ਠੀਕ ਆ ਬਾਈ, ਜੇ ਕੋਈ ਬੰਦਾ ਦੂਰੋਂ ਚੱਲ ਕੇ ਆਉਂਦਾ ਪੰਦਰਾਂ ਲੀਟਰ ਤੇਲ ਵੀ ਜਿਹੜਾ ਹੈਗਾ ਆਪਾਂ ਟੈਂਕੀ ਦੇ ਵਿੱਚ ਪਾ ਕੇ ਦੇ ਦਿਆਂਗੇ ਉਹਨੂੰ।
ਹਾਂ, ਪੰਦਰਾਂ ਲੀਟਰ ਤੇਲ ਵੀ ਦੇ ਦਾਂਗੇ, ਦੇ ਦਾਂਗੇ ਬਾਈ ਜੀ, ਦੇ ਦਾਂਗੇ।
ਠੀਕ ਆ ਬਾਈ, ਅੱਗੇ ਗੱਲ ਕਰੀਏ ਬਾਈ, ਅੱਗੇ ਕਿਹੜਾ ਟਰੈਕਟਰ ਆ?
ਹਾਂਜੀ, ਅੱਗੇ ਬਾਈ ਜੀ ਆਪਣੇ ਕੋਲੇ ਬਾਰਾਂ ਮਾਡਲ ਟਰੈਕਟਰ ਹੈ।
ਓਕੇ
ਹਾਂਜੀ, ਇਹਦੇ ਵੀ ਟਾਇਰ ਨਵੇਂ ਆ ਬਾਈ ਜੀ।
ਓਕੇ ਬਾਈ,
ਪੰਜਾਬ ਨੰਬਰ ਇਹ ਹੈ। ਆਪਣੀ ਖਾਸੀਅਤ ਇਹ ਹੈ ਬਾਈ ਜੀ, ਆਪਾਂ ਪੰਜਾਬ ਨੰਬਰ ਹੀ ਟਰੈਕਟਰ ਰੱਖਦੇ ਆ।
ਠੀਕ ਆ ਬਾਈ,
ਕੋਈ ਹਰਿਆਣਾ ਨੰਬਰ ਟਰੈਕਟਰ ਆਪਣੇ ਕੋਲੇ ਨਾ ਹੀ ਆਪਾਂ ਲਈਏ ਤੇ ਨਾ ਹੀ ਹੁੰਦਾ।
ਠੀਕ ਆ ਬਾਈ।
ਪੰਜਾਬ ਨੰਬਰ ਹੀ ਟਰੈਕਟਰ, ਇਹ ਵੀ ਮੁਕਤਸਰ ਨੰਬਰ ਟਰੈਕਟਰ ਹੈ ਬਾਈ ਜੀ।
ਅੱਛਾ, ਇਹਦਾ ਇਹਦਾ ਵੀ ਨੰਬਰ ਮੁਕਤਸਰ ਦਾ, ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਆ।
ਹਾਂਜੀ, ਪਾਵਰ ਸਟੀਅਰਿੰਗ ਦੇ ਵਿੱਚ।
ਘੋੜਾ ਬੰਪਰ ਜਿਹੜਾ ਹੈਗਾ ਟਰੈਕਟਰ ਨੂੰ ਲੱਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਦਸ ਪੰਦਰਾਂ ਹਜ਼ਾਰ ਰੁਪਏ ਦਾ ਤਾਂ ਜਿਹੜਾ ਹੈਗਾ ਕੱਲਾ ਬੰਪਰ ਹੀ ਲੱਗਿਆ ਟਰੈਕਟਰ ਨੂੰ।
ਇਹ ਬਾਈ ਜੀ ਦੂਜਾ ਬੈਂਪਰ ਸੀ, ਇਹ ਵੀ ਅਸੀਂ ਆਪ ਲਵਾਇਆ, ਆਪ ਲਵਾਇਆ।
ਅੱਛਾ, ਆਪ ਲਵਾਇਆ ਬਾਈ। ਠੀਕ ਆ, ਦੂਜੇ ਬੰਪਰ 'ਚ ਸੀ।
ਹਾਂ ਹਾਂਜੀ, ਦੂਜੇ ਬੰਪਰ ਸੀ, ਘੋੜਾ ਬੰਪਰ ਅਸੀਂ ਆਪ ਲਵਾਇਆ, ਪੰਦਰਾਂ ਹਜ਼ਾਰ ਦਾ ਇਹ ਲੱਗਿਆ ਬਾਈ ਜੀ।
ਇਹ ਤਾਂ ਬਾਈ ਕੋਈ ਸ਼ੱਕ ਹੀ ਨਹੀਂ ਹੈ, ਨਿਰਾ ਲੋਹਾ ਹੀ ਹੁੰਦਾ ਇਹਦੇ।
ਨਹੀਂ ਤਾਂ ਲੋਹਾ ਹੀ ਹੈ ਬਾਈ ਜੀ।
ਹੂੰ ਤੇ ਮੂਹਰਲੇ ਰੈਮ ਜਿਹੜਾ ਹੈਗਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬੇਦਾਗ।
ਟਾਇਰ ਇਹਦੇ ਹੀ ਦਿਖਾ ਦੇ ਟਰੈਕਟਰ ਦੇ ਬਾਈ ਜੀ,
ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਨਵੇਂ ਟਾਇਰ ਆ ਬਿਲਕੁਲ ਜਮਾਂ।
ਇਹ ਵੀ ਨਵੇਂ ਟਾਇਰਾਂ 'ਚ ਹੈ ਬਾਈ ਜੀ। ਹਾਂਜੀ,
ਨਵੇਂ ਟਾਇਰਾਂ ਦੇ ਵਿੱਚ ਆ। ਪਿੱਛੇ ਤੋਂ ਵੀ ਜਿਹੜਾ ਹੈਗਾ ਤੁਹਾਨੂੰ ਟਰੈਕਟਰ ਦੀ ਆਪਾਂ ਝਾਤ ਮਰਾ ਦਿੰਨੇ ਆ। ਡੰਡਾ ਫੱਟੀ ਛਤਰੀ ਬਾਈ ਨਾਲ ਹੈ ਇਹਦੇ।
ਸਾਰਾ ਕੁਝ ਬਾਈ, ਤਿੰਨੇ ਟਰੈਕਟਰ ਖੜੇ ਆ, ਹੁੱਕ ਵਾਲੀ ਕਿੱਲੀ ਵੀ ਨਾਲ ਦੇਊਂਗਾ।
ਠੀਕ ਆ ਬਾਈ।
ਇਉਂ ਨਹੀਂ ਕੋਈ ਕਿੱਲੀ ਡੰਡੇ ਵਾਲੀ ਵੀ ਰੱਖ ਜੂੰਗਾ, ਸਾਰਾ ਕੁਝ ਨਾਲ ਦੇਊਂਗਾ ਬਾਈ।
ਹਾਂ ਹਾਂ, ਇਹ ਤਾਂ ਹੈ ਬਾਈ।
ਐਵੇਂ ਕੋਈ ਡੰਡਾ ਰੱਖ ਜਾਂਦਾ ਘਰੇ, ਕੋਈ ਕਿੱਲੀ ਰੱਖ ਜਾਂਦਾ, ਉਹਦਾ ਕੋਈ ਫਾਇਦਾ ਯਾਰ ਬਾਈ ਯਾਰ?
ਹਾਂ, ਇਹ ਤਾਂ ਹੈ ਬਾਈ, ਸਮਾਨ ਉਹਦਾ ਤਾਂ ਕੋਈ ਦਾਮ ਹੀ ਹੈ ਨਹੀਂ ਬਾਈ।
ਹਾਂ, ਸਾਰਾ ਸਮਾਨ ਨਾਲ ਮਿਲੂਗਾ ਬਾਈ ਟਰੈਕਟਰਾਂ ਦੇ, ਜਿਹੜਾ ਕੁਛ ਮਿਊਜ਼ਿਕ ਲੱਗਿਆ, ਡੈਕ ਡੁੱਕ, ਸਾਰਾ ਕੁਝ ਨਾਲ ਮਿਲੂਗਾ ਬਾਈ ਟਰੈਕਟਰ।
ਮਿਊਜ਼ਿਕ ਸਿਸਟਮ ਲੱਗਿਆ ਵਾ, ਛਤਰੀ ਦੂਜੀ ਹੁੱਡ ਵਾਲੀ ਲੱਗੀ ਆ, ਸਾਰਾ ਸਮਾਨ ਬਾਈ ਕਹਿੰਦਾ ਜਿਹੜਾ ਟਰੈਕਟਰ ਦੇ ਨਾਲ ਹੈਗਾ ਵੀਡੀਓ ਦੇ ਵਿੱਚ ਇਹ ਤੁਹਾਨੂੰ ਐਂ ਮਿਲਣਾ। ਇਹ ਨਹੀਂ ਵੀ ਵੀਡੀਓ ਤੇ ਕੁਝ ਹੋਰ ਵੇਖ ਲਿਆ ਵੀ ਬੰਪਰ ਲਾ ਕੇ ਦੂਜਾ ਲਾਤਾ।
ਹਾਂਜੀ ਹਾਂਜੀ ਬਾਈ।
ਜਿਹੜੀ ਚੀਜ਼ ਹੈਗੀ ਆ ਉਹ ਤੁਹਾਨੂੰ ਮਿਲਣੀ ਆ। ਇਹਦੀ ਕੀ ਡਿਮਾਂਡ ਆ ਬਾਈ ਬਾਰਾਂ ਮਾਡਲ ਦੀ?
ਇਹਦੇ ਬਾਈ ਬਈ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਚਾਰ ਲੱਖ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ, ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ ਹੋ ਜਾਊਗਾ ਬਾਈ?
ਇਹ ਬਾਈ ਪੈਂਹਠ ਹਜ਼ਾਰ ਦਾ, ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਡਿਸਕਾਊਂਟ ਕਰ ਦਾਂਗੇ ਬਾਈ ਜੀ।
ਦਸ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ। ਦਸ ਹਜ਼ਾਰ ਰੁਪਿਆ ਦੋਸਤੋ ਐਸ ਟਰੈਕਟਰ ਚੋਂ ਡਿਸਕਾਊਂਟ ਹੋ ਜਾਊਗਾ। ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਬਾਰਾਂ ਮਾਡਲ, ਘੋੜਾ ਬੰਪਰ ਦੇ ਵਿੱਚ ਆ। ਜੇ ਆਪਾਂ ਗੱਲ ਕਰੀਏ ਪੰਦਰਾਂ ਹਜ਼ਾਰ ਦਾ ਤਾਂ ਬਾਈ ਬੰਪਰ ਹੀ ਕੱਢ ਦੇ ਵਿੱਚ, ਤੇ ਪਿੱਛੇ ਤਾਂ ਕੁਝ ਵੀ ਨਹੀਂ ਰਹਿ ਗਿਆ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਕੁਛ ਵੀ ਨਹੀਂ ਰਿਹਾ। ਇੱਕ ਬਾਈ ਜੀ ਹੋਰ ਜਾਣਕਾਰੀ ਦੇਣਾ ਤੁਹਾਨੂੰ ਮੈਂ ਵੀ ਮਗਰੈਲ ਆਪਣੇ ਟਰੈਕਟਰ ਦੇ ਤਿੰਨਾਂ ਦੇ ਬਦਲੇ ਹੋਏ ਵੇ, ਤਿੰਨਾਂ ਦੀ ਨਵੀਂ ਸਰਵਿਸ ਹੋਈ ਵੀ ਹੈ।
ਹਾਂਜੀ, ਤਿੰਨਾਂ ਦੀ ਸਰਵਿਸ ਤਿੰਨਾਂ ਦੀ ਹੋਈ ਆ। ਜੇ ਕੋਈ ਬਾਈ ਚਾਹਵੇ ਆ ਕੇ ਚੈੱਕ ਵੀ ਕਰ ਸਕਦਾ, ਭਾਵੇਂ ਮਿਸਤਰੀ ਲਿਆਵੇ ਨਾਲ।
ਚੈੱਕ ਬੇਫਿਕਰ। ਹਾਂਜੀ ਬਾਈ, ਆਪਾਂ ਖੇਤਾਂ 'ਚ ਬੈਠੇ ਆ, ਜੇ ਕਿਸੇ ਨੇ ਵਾਹੁਣਾ, ਤਿੰਨ ਟਰੈਕਟਰ ਖੜੇ ਆਪਣੇ ਕੋਲੇ, ਹਲ ਪਾ ਲੈਣ ਗਿਆਰਾਂ, ਵਾਹ ਕੇ ਜਿੰਨਾ ਚਿਰ ਮਰਜ਼ੀ ਚੈੱਕ ਕਰ ਲੈਣ, ਤੇਲ ਮੇਰਾ ਹੋਊਗਾ ਬਾਈ ਜੀ।
ਹਾਂਜੀ ਹਾਂਜੀ, ਵਾਹ ਕੇ ਵੀ ਵੇਖ ਸਕਦਾ। ਠੀਕ ਆ ਬਾਈ, ਤੇਲ ਤੇਰਾ ਜਿੰਨਾ ਟਾਈਮ ਮਰਜ਼ੀ ਵਾਹੀ ਜਾਣ, ਕੋਈ ਚੱਕਰ ਨਹੀਂ।
ਹਾਂਜੀ, ਜਿੰਨਾ ਚਿਰ ਮਰਜ਼ੀ ਵਾਹੀ ਚੱਲਣ ਬਾਈ, ਗਾਰੰਟੀ ਹੈ ਟਰੈਕਟਰਾਂ ਦੀ ਤਿੰਨਾਂ ਦੀ ਆਪਣੇ।
ਠੀਕ ਆ ਬਾਈ, ਭਾਵੇਂ ਕੋਈ ਬੰਦਾ ਯਾਰ ਮਿਸਤਰੀ ਲਿਆਵੇ ਨਾਲ, ਵੀ ਕਹਿਣ ਤੋਂ ਭਾਵ ਸਰਵਿਸ ਹੋਈ ਆ ਤਾਂ ਹੋਈ ਆ।
ਹੋਈ ਹੈ ਤਾਂ ਹੋਈ ਹੈ ਬਾਈ ਜੀ। ਹਾਂਜੀ,
ਹਾਂ, ਭਾਵੇਂ ਮਿਸਤਰੀ ਲਿਆਵੇ ਬੰਦਾ ਕੋਈ ਵੀ, ਕਿਸੇ ਨੂੰ ਵੀ ਲਿਆ ਕੇ ਚੈੱਕ ਕਰਵਾ ਸਕਦਾ। ਵਾਹ ਕੇ ਚਲਾ ਕੇ ਬਾਈ ਦਾ ਖੇਤਾਂ ਦੇ ਵਿੱਚ ਘਰ ਹੈ, ਤੁਸੀਂ ਟਰੈਕਟਰ ਘਰ ਦੇ ਕੋਲੇ ਚਲਾ ਕੇ, ਤੇਲ ਬਾਈ ਕਹਿੰਦਾ ਮੇਰਾ ਹੋਊਗਾ, ਘੰਟਾ ਚਲਾਓ, ਅੱਧਾ ਘੰਟਾ ਚਲਾਓ, ਜਿੰਨਾ ਟਾਈਮ ਮਰਜ਼ੀ ਜਿਹੜਾ ਹੈਗਾ ਤੁਸੀਂ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਚਲਾ ਕੇ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ।
ਤਿੰਨਾਂ ਦੀਆਂ ਬੈਟਰੀਆਂ ਨਵੀਆਂ ਬਾਈ ਜੀ।
ਤਿੰਨਾਂ ਟਰੈਕਟਰਾਂ ਦੀਆਂ ਬੈਟਰੀਆਂ ਨਵੀਆਂ, ਬਿਲਕੁਲ ਤਾਜ਼ੀਆਂ ਬੈਟਰੀਆਂ ਤਿੰਨਾਂ ਟਰੈਕਟਰਾਂ ਦੀਆਂ, ਕਿਸੇ ਪਾਸਿਓਂ ਤਿੰਨਾਂ ਟਰੈਕਟਰਾਂ ਦੇ ਵਿੱਚ ਕੋਈ ਘਾਟ ਨਹੀਂ।
ਐਵੇਂ ਕੋਈ ਆਖਦੇ ਬਾਈ ਯਾਰ ਪੱਚੀ ਸੌ ਵਾਲੀ, ਦੋ ਹਜ਼ਾਰ ਵਾਲੀ ਬੈਟਰੀ ਹੈ, ਉਹੋ ਜਿਹਾ ਕੰਮ ਨਹੀਂ ਬਾਈ।
ਹਾਂ ਵੀ ਐਵੇਂ ਕੋਈ ਇੱਕ ਦੋਵਾਂ ਦੇ ਨਾਲ ਹੀ ਬੰਦਾ ਤਾਂ ਕੇਰਾਂ ਸੈਲਫ ਚੱਕਦੀ ਕਰਕੇ ਅਗਲਾ ਕਹਿੰਦਾ ਦੇ ਦਿਓ।
ਹਾਂਜੀ, ਇਹ ਇਹ ਕੰਮ ਨਹੀਂ ਬਾਈ। ਛੇ ਮਹੀਨਿਆਂ ਦੀ ਗਾਰੰਟੀ ਦੇਵਾਂਗੇ ਆਪਾਂ ਬੈਟਰੀਆਂ ਦੀ ਬਾਈ। ਜੇ ਕੋਈ ਮਾੜੀਆਂ ਹੋਣ ਤਾਂ ਆਪਣੇ ਘਰੇ ਰੱਖ ਜਾਣ, ਨਵੀਂ ਬੈਟਰੀ ਦੇ ਦਾਂਗੇ।
ਠੀਕ ਆ ਬਾਈ, ਨਵੀਂ ਬੈਟਰੀ ਮਿਲ ਜੂਗੀ ਛੇ ਮਹੀਨਿਆਂ ਦੀ ਤਿੰਨਾਂ ਟਰੈਕਟਰਾਂ ਦੀ, ਨਵੀਆਂ ਬੈਟਰੀਆਂ ਛੇ।
ਹਾਂ, ਤਿੰਨਾਂ ਟਰੈਕਟਰਾਂ ਦੀ ਬਾਈ। ਬੈਟਰੀਆਂ ਦੀ ਗਾਰੰਟੀ ਤਾਂ ਬਾਹਲੀ ਪਈ ਹੈ, ਪਰ ਆਪਾਂ ਇੰਨੀ ਦੀ ਗਾਰੰਟੀ ਦੇ ਦਿੰਦੇ ਹਾਂ।
ਹਾਂ, ਆਪਾਂ ਛੇਆਂ ਦੀ ਦਿੰਨੇ ਆ, ਛੇਆਂ ਦੀ ਬਾਈ ਬਹੁਤ ਹੁੰਦੀ ਆ।
ਹਾਂ, ਛੇ ਮਹੀਨਿਆਂ ਦੀ ਗਾਰੰਟੀ ਦੇ ਦਾਂਗੇ। ਹਾਂਜੀ ਹਾਂਜੀ।
ਇੱਕ ਵਾਰੀ ਬਾਈ ਆਪਦਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦੇ ਕੀ ਆ।
ਮੇਰਾ ਬਾਈ ਪਿੰਡ ਗਿਲਜੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਅਠਾਹਠ ਅਠੱਤਰ ਦੋ ਸੌ ਦਸ।
ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ।
ਇਹ ਬਾਈ ਜੀ ਜਦੋਂ ਆਪਾਂ ਦੋਦੇ ਤੋਂ ਸੁਖਨੇ ਵੱਲ ਨੂੰ ਸੜਕ ਹੈਗੇ, ਸੜਕ ਦੇ ਉੱਤੇ ਹੀ ਢਾਣੀ ਆਪਣੀ ਬਾਈ ਜੀ, ਕੋਈ ਪਾਸੇ ਪਈ ਨਹੀਂ ਮੁੜਨਾ, ਜਮਾਂ ਰੋਡ ਦੇ ਉੱਤੇ ਹੀ ਘਰ ਆਪਣਾ।
ਹਾਂਜੀ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਲਓ ਵੀ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਦੱਬ ਕੇ, ਤੇ ਬਾਈ ਦੇ ਨਾਲ ਜਿਹੜਾ ਹੈਗਾ ਗੱਲਬਾਤ ਕਰਕੇ ਦੋ ਅੱਠ ਸੌ ਪਚਵੰਜਾ ਤੇ ਇੱਕ ਹੈਗਾ ਸੱਤ ਪੰਜਾਹ ਦਾ ਸੋਨਾਲੀਕਾ। ਤਿੰਨਾਂ ਟਰੈਕਟਰਾਂ ਦੇ ਵਿੱਚੋਂ ਤੁਸੀਂ ਟਰੈਕਟਰ ਜਿਹੜਾ ਹੈਗਾ ਖਰੀਦ ਸਕਦੇ ਹੋ। ਵਾਹ ਕੇ, ਚਲਾ ਕੇ, ਚੈੱਕ ਕਰਕੇ ਫੁੱਲ ਗਾਰੰਟੀ ਦਿੰਦਾ ਬਾਈ। ਘਰੇ ਬਾਈ ਦੇ ਟਰੈਕਟਰ ਖੜੇ ਆ, ਕੋਈ ਉਦਾਂ ਦਾ ਕੰਮ ਨਹੀਂਗਾ, ਹਨਾ ਬਾਈ?
ਹਾਂਜੀ ਹਾਂਜੀ ਬਾਈ ਜੀ, ਘਰੇ ਖੜੇ ਆਪਣੇ। ਆਪਾਂ ਮੰਡੀਆਂ ਤੇ ਵੀ ਖਾਸਲ ਜਾਂਦੇ ਹਾਂ, ਕਿਉਂ ਨਾ ਇਹ ਨਾ ਬਾਈ ਤਿੰਨੇ ਹੀ ਪਾਵਰ ਸਟੀਅਰਿੰਗ ਟਰੈਕਟਰ।
ਤਿੰਨੇ ਪਾਵਰ ਆ, ਤਿੰਨੇ ਮੰਡੀਆਂ ਤੇ ਬਾਈ ਨਹੀਂ ਜਾਂਦੇ, ਜੇ ਲਿਜਾਏਗਾ ਤਾਂ ਅੱਡੋ ਅੱਡ ਲਿਜਾਏਗਾ, ਖਰਚਾ ਬਹੁਤ ਪੈ ਜੂ।
ਇਹ ਮੰਡੀਆਂ ਤੇ ਔਖੇ ਆ, ਮੁੜਦੇ ਨਹੀਂ ਬਾਈ, ਮੁੜਦੇ ਨਹੀਂ ਟਰੈਕਟਰ, ਖਰਚਾ ਬਹੁਤ ਪੈਂਦਾ ਜੀ।
ਸਹੀ ਆ ਬਾਈ।
ਹਾਂਜੀ
ਦੂਜੇ ਟਰੈਕਟਰ ਜਾ ਵੜਦੇ ਆ ਸਿੰਪਲ ਇੱਕ ਪਾਵਰ ਅੱਗੇ ਪਾ ਕੇ, ਤਿੰਨੇ ਪਾਵਰ ਟਰੈਕਟਰ ਜਿਹੜੇ ਹੈਗੇ ਆ ਵੀ ਮੰਡੀਆਂ ਤੇ ਲਿਜਾਣੇ ਬਹੁਤ ਜ਼ਿਆਦੇ ਔਖੇ ਆ। ਤੇ ਬਾਕੀ ਬਾਈ ਕਹਿੰਦਾ ਵੀ ਮੈਂ ਖੁਸ਼ ਵੀ ਨਹੀਂ ਜ਼ਿਆਦੇ ਮੰਡੀਆਂ ਤੇ ਜਾ ਕੇ, ਘਰੇ ਟਰੈਕਟਰ ਸੇਲ ਕਰਦਾ ਬਾਈ, ਕੋਈ ਬਾਹਲਾ ਤਿਆਰ ਨਹੀਂ ਕਰਦਾਗਾ, ਬਿਲਕੁਲ ਸਿੰਪਲ ਟਰੈਕਟਰ ਆ।
ਬਾਈ ਜੀ, ਤਿਆਰੀ ਵੀ ਜੇ ਕੋਈ ਉਂਗਲ ਵੀ ਰੱਖੇ ਨਾ ਕਿ ਵੀ ਆ ਤਿਆਰ ਹੋਇਆ ਇੱਥੋਂ ਟਰੈਕਟਰ, ਆਪਾਂ ਤਾਂ ਵੀ ਦੇਣਦਾਰ ਹੈ।
ਹੂੰ ਬਾਈ ਕਹਿੰਦਾ ਵੀ ਕੋਈ ਬੰਦਾ ਸਾਬਤ।